ਇਹਨਾਂ ਨੇ ਜੋ ਰਾਤ ਕਿਹਾ, ਉਹ ਸਭ ਕੀ ਸੀ? ਮੰਮੀ ਕੋਲੇ ਗੱਲ ਕਰਾਂ ਜਾਂ ਨਾ ਕਰਾਂ?
ਬੂ ਮੈਂ ਮਰ ਜਾ, ਇਹ ਤਾਂ ਨਹੀਂ ਹਟਦਾ ਕੰਜਰ, ਭਾਂਡਾ ਭੰਨ ਕੇ ਹਟੂਗਾ। ਬੇੜੀ ਬੈਠੀ ਆ, ਇਹਨੇ ਬੜਾ ਪਕਾਈ।
ਇਹਦੇ ਨਾਲ ਤਾਂ ਮੈਂ ਕਰੂੰ ਗੱਲ ਸਮਾਰ ਕੇ। ਤੂੰ ਮਾੜਾ ਮੋਟਾ ਬਹੂ ਨੂੰ ਨਾ ਕਿਸੇ ਨਾ ਕਿਸੇ ਉਲਝਣ ਦੇ ਵਿੱਚ ਉਲਝਾ, ਉਹਨੂੰ ਗੱਲ ਨੂੰ ਟਾਲ ਕਿਸੇ ਪਾਸੇ ਹੋਰ ਦਿਮਾਗ ਨਾਲ।
ਸੱਟ ਤੇਰੇ ਕੋਈ ਜ਼ਿਆਦਾ ਨਹੀਂ ਲੱਗਣ ਲੱਗੀ ਅੱਜ ਕੱਲ੍ਹ, ਹਨਾ? ਦੇਖ ਕੇ ਨਹੀਂ ਨਾ ਤੁਰਦੀ, ਦੇਖ ਕੇ ਨਹੀਂ ਨਾ ਤੁਰਦੀ, ਤਾਂ ਕਰਕੇ ਇਹਨੂੰ ਕਿੰਨੇ ਵਾਰੀ ਕਿਹਾ ਵੀ ਮਾੜਾ ਮੋਟਾ ਦੇਖ ਕੇ ਕੰਮ ਕਰ ਲਿਆ ਕਰ। ਤੇਰੇ ਵਰਗੀਆਂ ਚਿੜੀਆਂ ਦੇ ਕਿੰਨਿਆਂ ਦੇ ਪਰ ਕੱਟੇ ਨੇ ਮੈਂ। ਸਮਝ ਜਾਏ ਸਮਝਿਆ ਜਾਂਦਾ।
ਕਮਾਲ ਹੈ, ਫੋਨ ਹੀ ਨਹੀਂ ਚੱਕ ਰਹੇ ਮੇਰਾ, ਹੱਦ ਹੋ ਗਈ। ਇੱਕ ਵਾਰ ਫੇਰ ਟਰਾਈ ਕਰਦੀ ਹਾਂ। ਕੀ ਮੈਸੇਜ ਲਿਖਿਆ? Call you later. ਹੱਦ ਹੋ ਗਈ, ਬੰਦਾ ਮਾੜਾ ਮੋਟਾ ਦੱਸ ਤਾਂ ਦਵੇ ਵੀ ਕਿੱਥੇ ਆ, ਕੀ ਕਰ ਰਿਹਾ ਗਾ। ਹੁਣ ਮੈਸੇਜ ਕਰਕੇ ਦੱਸਣਗੇ ਮੈਨੂੰ। ਇੰਨਾ ਵੀ ਕੀ ਬਿਜ਼ੀ ਹੁੰਦਾ ਹੈਗਾ ਬੰਦਾ, ਮਾੜਾ ਜਿਹਾ ਦੱਸ ਦਿੰਦੇ। ਮੈਨੂੰ ਐ ਲੱਗਦਾ ਨਾ ਇਹ ਆਪਦੀ ਭੈਣ ਕੋਲ ਨਾ ਵਗ ਗਏ ਹੁਣ, ਤਾਂ ਹੀ ਨਹੀਂ ਮੇਰਾ ਫੋਨ ਚੱਕ ਰਹੇ, ਵੀ ਕਿਤੇ ਇਹਨੂੰ ਨਾ ਪਤਾ ਲੱਗ ਜੇ। ਮੈਂ ਨਾ ਨਾਲੇ 20 ਵਾਰ ਸਮਝਾਇਆ ਸੀ ਵੀ ਉਹਦੇ ਘਰੇ ਜਾਣ ਦੀ ਕੋਈ ਲੋੜ ਨਹੀਂ ਹੈਗੀ, ਚੰਗੇ ਲੱਗਦੇ ਆ ਕੁੜੀ ਦੇ ਸਹੁਰੇ ਵਾਰ-ਵਾਰ ਜਾਂਦੇ, ਪਰ ਨਹੀਂ, ਇਹ ਕਿੱਥੇ ਮੇਰੀ ਮੰਨਦੇ ਆਗੇ, ਇਹਨਾਂ ਨੇ ਤਾਂ ਆਪਦੀ ਮਨਮਰਜ਼ੀਆਂ ਕਰਨੀਆਂ ਨੇ। ਸਮਝ ਨਹੀਂ ਆਉਂਦੀ ਕੀ ਕਰਾਂ ਮੈਂ, ਫੋਨ ਵੀ ਚੱਕ ਲਏ ਬੰਦਾ। ਕੋਈ ਨੀ, ਆ ਜਾਣ ਦੇ ਘਰੇ, ਫਿਰ ਦੱਸੂਗੀ ਇਹਨਾਂ ਨੂੰ।
ਕਿਵੇਂ ਪੁੱਤ, ਕੱਲੀ ਬੋਲੀ ਜਾਂਦੀ ਹੈ?
ਮਾਂ, ਤੈਨੂੰ ਕੀ ਦੱਸਾਂ, ਆ ਇਹਨਾਂ ਨੂੰ ਮੈਂ ਹੁਣ ਫੋਨ ਕਰ ਰਹੀ ਸੀ।
ਹੂੰ।
ਮਾਂ ਪਤਾ ਨਹੀਂ ਕਿੱਥੇ, ਹਾਲੇ ਤੱਕ ਆਈ ਨਹੀਂ, ਕੋਈ ਪੁੱਛ ਲੈਂਦੀ ਕਦੋਂ ਤੱਕ ਆਉਣਗੇ, ਕੋਈ ਰੋਟੀ ਪਾਣੀ ਤਿਆਰ ਕਰ ਲੈਂਦੀ।
ਹਾਂ।
ਪਰ ਇਹ ਕਿੱਥੇ, ਫੋਨ ਹੀ ਨਹੀਂ ਚੱਕਣਾ, ਮੈਨੂੰ ਮੈਸੇਜ ਪਾਤਾ, ਕਹਿੰਦੇ ਬਾਅਦ ਚ ਗੱਲ ਕਰੂੰਗਾ।
ਅੱਛਾ, ਉਹ ਤੇ ਬਿਜੀ ਹੋਇਆ ਪਿਆ, ਭੈਣ ਕੋਲੇ ਗਿਆ ਹੈ ਨਾ। ਹਾਂ, ਭੈਣ ਕੋਲੇ ਗਿਆ।
ਮਾਂ, ਐ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ, ਖੌਰੇ ਕੀ ਪਤਾ ਉੱਥੇ ਹੀ ਗਿਆ ਹੋਵੇ, ਤੇ ਜਾਣਾ ਵੀ ਸੀ ਘੱਟੋ ਘੱਟ ਮੈਨੂੰ ਤਾਂ ਅਗਲਾ ਕੇ ਵਗ ਜੇ, ਮੈਨੂੰ ਤਾਂ ਦੱਸ ਦੇ ਕੁਛ।
ਤੈਨੂੰ ਤਾਂ ਦੱਸਣ ਦਾ ਹੱਕ ਬਣਦਾ ਪੁੱਤ।
ਤੀਜੇ ਦਿਨ ਵਗ ਜਾਂਦਾ ਉੱਧਰ ਹੀ, ਪਤਾ ਨਹੀਂ ਕੀ, ਮੈਂ ਵਗ ਜਾਂਦੀ ਨਾਲ, ਮੈਨੂੰ ਲੈ ਜਾਂਦਾ।
ਹੋਰ ਦੋਨੇ ਵਗ ਜਾਂਦੇ, ਮੈਂ ਤਾਂ ਆਪ ਕਹਿੰਦੀ ਸੀਗੀ, ਪਰ ਫਿਰ ਮੈਂ ਆ ਗਈ ਸੀਗੀ, ਫਿਰ ਦੋਨੇ ਵਗ ਜਾਂਦੇ, ਮੈਂ ਫਿਰ ਮੁੜਦੀ ਉਹਦੀ, ਮੈਂ ਤਾਂ ਰਹਿੰਦੀ ਤੇਰੇ ਕੋਲ।
ਮਾਂ, ਤੂੰ ਤਾਂ ਰਹਿਨੀ ਆ ਠੀਕ ਹੈ, ਤੈਨੂੰ ਤਾਂ ਅਸੀਂ ਕੀ ਕਹਿੰਦੇ ਆ, ਪਰ ਮੈਂ ਉਹ ਕਹਿੰਦੀ ਆ ਕਿ ਵੀ ਉਹਨੂੰ ਜਾਣ ਦੀ ਉੱਥੇ ਲੋੜ ਕੀ ਹੈ, ਕਿਰਾ ਮੇਰੇ ਨਾਲ ਗੱਲ ਤਾਂ ਕਰ ਲੈ, ਕੋਈ ਪੁੱਛ ਦੱਸ ਲੈ। ਹੁਣ ਉੱਥੇ ਜਾਂ ਤਾਂ ਕੋਈ ਬਿਨਾਂ ਸਮਾਨ ਸੱਪੇ ਦੇ ਵਗ ਜਾਂਦਾ, ਅਗਲੇ ਵੀ ਤਾਂ ਕਹਿੰਦੇ ਹੀ ਹੋਣੇ ਉਹਦੇ ਸਹੁਰੇ ਵੀ ਕੁਛ ਲੈ ਕੇ ਨਹੀਂ ਆਈ ਹੈਗੀ।
ਮੈਂ ਤੈਨੂੰ ਦੱਸਾਂ,
ਤਾਂ ਬਸ ਬੇਇੱਜ਼ਤੀ ਕਰਾਉਣ ਦਾ ਸ਼ੌਂਕ।
ਮੇਰੀ ਗੱਲ ਸੁਣ, ਤੇਰੇ ਤੇ ਤਾਂ ਕਣ ਕੰਡਾ ਕਰੰਟ ਕੋਈ ਹੈ ਹੀ ਨਹੀਂ। ਕਿਹੜੀ ਮਾਂ ਦਾ ਦੁੱਧ ਚੁੰਘਿਆ ਤੇਰੇ ਪਿਓ ਨੂੰ ਕਹ ਐਂ ਕਰ ਲਈ ਸੀਗੀ ਮਿੰਟਾਂ 'ਚ ਹੀ ਆਪਦੇ ਆਪਦੇ ਬੱਲ ਦਾ, ਜਿਵੇਂ ਮੈਂ ਕਹਿੰਦੀ ਸੀ ਉਵੇਂ ਹੀ ਕਰਦਾ ਸੀ, ਮਜਾਲ ਆ ਮੇਰੀ ਗੱਲ ਤੋਂ ਬਾਹਰ ਹੋ ਜਾਂਦਾ ਸੀ।
ਹੁਣ ਮੈਂ ਕੀ ਕਰਾਵਾਂ, ਲਵ ਮੈਰਿਜ ਤਾਂ ਮੈਂ ਹੀ ਕਰਾਈ ਸੀਗੀ। ਹੁਣ ਜੇ
ਫਿਰ ਦੇਖ ਲਾ, ਹੁਣ ਲਵ ਮੈਰਿਜ ਤੂੰ ਕਰਾਈ ਸੀ ਤੇ ਹੁਣ ਤੂੰ ਸੌਖੀ ਹੈ? ਜੇ ਸਾਡੇ ਰਾਹੀਂ ਕੰਮ ਕਰਦੇ ਸੀ, ਵਿਆਹ ਕਰਦੇ ਤੇਰਾ ਵਧੀਆ ਕੱਬੀ ਕਾਨ, ਤੇ ਨਾਲੇ ਤੂੰ ਸੌਖੀ ਰਹਿੰਦੀ ਤੇ ਨਾਲੇ ਅਸੀਂ ਰਹਿੰਦੇ, ਤੇ ਨਾਲੇ ਗਾਹਾਂ ਵਾਲੇ ਬੋਲ ਕੇ ਦਿਖਾਉਂਦੇ ਕੁਛ।
ਕਹਿ ਤਾਂ ਤੂੰ ਮਾਂ ਸਹੀ ਰਹੀ ਹੈਗੀ, ਪਰ ਹੁਣ ਕੀ ਕਰਾਂ, ਉਦੋਂ ਅੱਖਾਂ ਤੇ ਪੱਟੀ ਬੰਨੀ ਹੋਈ ਸੀਗੀ। ਜੇ ਉਦੋਂ ਕੁਛ ਇਹਨਾਂ ਨੇ ਕਿਹਾ ਮੈਂ ਮੰਨ ਲਿਆ, ਮੈਂ ਕਿਹਾ ਚੱਲ ਸੱਸ ਸਹੁਰਾ ਨਹੀਂ ਹੈਗੇ, ਇਕੱਲਾ ਇਕੱਲਾ ਮੁੰਡਾ, ਭੈਣ ਹੀ ਆ ਬਸ, ਉਹ ਵਿਆਹ ਕੇ ਤੁਰ ਜੂਗੀ ਵੀ ਮੈਂ ਸੌਖੀ ਰਹੂੰਗੀ ਚੱਲ।
ਹੁਣ ਫੇਰ ਦੱਸ ਸੌਖੀ ਆ?
ਸੌਖੀ ਤਾਂ ਚੱਲ ਠੀਕ ਆ, ਪਰ ਹੁਣ ਮੈਂ ਬਸ ਐਂ ਕਹਿੰਦੀ ਸੀ ਵੀ ਚੱਲ ਕੋਈ ਨਹੀਂ, ਇਹਨਾਂ ਨੂੰ ਇੱਕ ਵਾਰ ਘਰੇ ਆ ਜਾਣ ਦੇ, ਮੈਂ ਇਹਨਾਂ ਨਾਲ ਗੱਲ ਕਰੂੰਗੀ।
ਮੇਰੀ ਗੱਲ ਸੁਣ ਪੁੱਤ, ਤੂੰ ਉਹਨੂੰ ਸਮਝਾਈ ਆਪਦੇ ਘਰ ਵਾਲੇ ਨੂੰ ਤੇ ਆਪਦੇ ਵੱਸ 'ਚ ਕਰ ਲਾ, ਜੇ ਸੌਖੇ ਦਿਨ ਕੱਟਣੇ ਆ, ਜੇ ਔਖੇ ਕੱਢਣੇ ਤਾਂ ਤੇਰੀ ਮਰਜ਼ੀ।
ਮਾਂ ਕੋਈ ਨਾ, ਮੈਂ ਤਾਂ ਬਥੇਰਾ ਕੋਸ਼ਿਸ਼ ਕਰਦੀ ਹਾਂ ਵੀ ਸਾਰਾ ਕੁਝ ਮੇਰੇ ਹਿਸਾਬ ਨਾਲ ਚੱਲੀ ਜਾਵੇ, ਪਰ ਚੀਜ਼ਾਂ ਤੇ ਹਾਲਾਤ ਬਾਹਰ ਹੀ ਹੋਈ ਜਾਂਦੇ ਆਪੋ ਆਪ। ਮੈਂ ਕਿਹਦੇ ਕਿਹਦੇ ਨਾਲ ਮੱਥਾ ਮਾਰਾਂ।
ਜਨਾਨੀਆਂ ਦਾ ਪਤਾ ਹੈ, ਆਪਦੇ ਪਿਆਰ ਦੇ ਜਾਲ 'ਚ ਫਸਾ ਕੇ ਨਾ ਬੰਦੇ ਨੂੰ ਮੋਮ ਬਣਾਉਂਦੀਆਂ ਨੇ, ਚਾਹੇ ਕਿੱਡੇ ਕਾੜਾ ਹੋਵੇ, ਕਿੱਡੇ ਹੀ ਹਰਖੀ ਹੋਵੇ। ਤੇ ਤੈਥੋਂ ਮੈਨੂੰ ਪਤਾ ਹੈ, ਤੇਰਾ ਮੂੰਹ ਤਾਂ ਘਰੇ ਵੀ ਪੋਲਾ ਜਿਹਾ ਰਹਿੰਦਾ ਹੁੰਦਾ, ਹੁਣ ਤੂੰ ਕੀ ਕਰੇਂਗੀ?
ਚੱਲ ਮਾਂ ਕੋਈ ਨਾ, ਮੈਂ ਕਰੂੰਗੀ ਕੁਛ ਨਾ ਕੁਛ ਤਾਂ। ਹੁਣ ਐ ਹੱਥੋਂ ਸਾਰਾ ਕੁਛ ਨਿਕਲਣ ਥੋੜੀ ਦਊਂਗੀ, ਐਂ ਤਾਂ ਫਿਰ ਸਾਰਾ ਘਰ ਹੀ ਉਹਨੂੰ ਹੀ ਖਵਾਈ ਜਾਣਗੇ।
ਬਸ ਫਿਰ ਉਹੀ ਤਾਂ ਮੈਂ ਕਹਿੰਦੀ ਆ, ਤੂੰ ਆਪਦੇ ਇੱਥੇ ਪੈਰ ਜਮਾ, ਐ ਨਾ ਸੋਚੀ ਵੀ ਚੱਲ ਲਵ ਮੈਰਿਜ ਹੀ ਹੈ ਕੋਈ ਨਹੀਂ, ਜੇ ਕੋਈ ਬੱਸ 'ਚ ਹੁੰਦਾ ਤਾਂ ਹੋ ਜੇ, ਨਹੀਂ ਨਾ ਸੀ। ਐ ਸੋਚ ਵੀ ਇਹ ਮੇਰਾ ਘਰ ਵੱਸਦਾ ਤੇ ਮੇਰਾ ਹੀ ਉੱਜੜਦਾ।
ਮਾਂ ਉਹ ਤਾਂ ਠੀਕ ਆ, ਮੈਨੂੰ ਐ ਲੱਗਦਾ ਹੁੰਦਾ ਵੀ ਕਦੇ ਕਦੇ ਮੈਂ ਨਾ ਇਹਦੀ ਭੈਣ ਪਿੱਛੇ ਕਲੇਸ਼ ਕਰ ਲੈਂਦੀ ਆ, ਫਿਰ ਬਾਹਲਾ ਮੱਚ ਕੇ ਜੇ ਬਹਿ ਜਾਂਦੇ ਆ, ਫਿਰ ਮੇਰੇ ਨਾਲ ਦੋ ਦੋ ਦਿਨ ਗੱਲ ਨਹੀਂ ਕਰਦੇ ਹੈਗੇ। ਮੈਨੂੰ ਐ ਵੀ ਉਹਦੇ ਚੱਕਰ 'ਚ ਕਿਤੇ ਮੈਂ ਆਪਦਾ ਘਰ ਨਾ ਖਰਾਬ ਕਰ ਲਾਂ।
ਆਹੋ, ਫਿਰ ਉਹੀ ਤਾਂ ਗੱਲ ਐ, ਕੰਮ ਹੀ ਇਹੋ ਜਿਹਾ ਕਰ ਜਿਵੇਂ ਟੂਣੇ ਵਾਲੀਆਂ ਕਰਦੀਆਂ ਹੁੰਦੀਆਂ ਨੇ, ਆਪਦੇ ਜਾਲ 'ਚ ਫਸਾ ਉਹਨੂੰ, ਫੇਰ ਕੰਮ ਲੋਟ ਆਊਗਾ। ਨਹੀਂ ਇਹ ਸਾਰਾ ਘਰ ਕੀ ਨਾ ਚੁਕਾ ਦੂਗਾ ਭੈਣ ਨੂੰ, ਫਿਰ ਝੱਕੀ ਜਾਈ।
ਕੋਈ ਨਾ ਮਾਂ, ਇਹਦਾ ਤਾਂ ਮੈਂ ਕੋਈ ਨਾ ਕੋਈ ਹੱਲ ਲੱਭ ਹੀ ਲਊ, ਕਿਸੇ ਦਿਨ ਪੱਕਾ ਹੀ ਪੱਤਾ ਕੱਟ ਦੂੰ ਇਹਦਾ।
ਉਹ ਕਿਵੇਂ?
ਕੋਈ ਨਹੀਂ ਮੰਮੀ, ਮੈਂ ਇਹਨੂੰ ਕਹਿ ਦੂੰਗੀ ਜਾਂ ਆਪਦੀ ਭੈਣ ਨੂੰ ਚੁਣ ਲੈ ਜਾਂ ਮੈਨੂੰ ਚੁਣ ਲੈ ਫਿਰ। ਹੁਣ ਪਤਾ
ਤੇ ਜੇ ਉਹਨੇ ਕਹਿਤਾ ਵੀ ਮੈਨੂੰ ਤਾਂ ਫਿਰ ਆਪਦੀ ਭੈਣ ਚੰਗੀ ਆ, ਫੇਰ?
ਐਂ ਕਿਵੇਂ ਕਹਿ ਦੂੰ ਮਾਂ, ਹੱਦ ਹੋ ਗਈ। ਸਾਰੀ ਜ਼ਿੰਦਗੀ ਤਾਂ ਉਹਨਾਂ ਮੈਂ ਕੱਢਣੀਆਂ ਨੇ, ਉਹਨੇ ਕੋਈ ਨਹੀਂ ਉਹਨੂੰ ਪੁੜੇ ਲਾ ਕੇ ਦੇਣੇ ਹੈਗੇ।
ਅੱਜ ਕੱਲ੍ਹ ਕੋਈ ਵਸਾਹ ਨਹੀਂ ਹੁੰਦਾ ਬੰਦਿਆਂ ਦਾ, ਕਿੱਧਰ ਨੂੰ ਫਿਰ ਜਾਂਦੇ ਮਿੰਟਾਂ 'ਚ ਹੀ।
ਚੱਲ ਛੱਡ ਮਾਂ, ਮੈਨੂੰ ਨਾ ਮੈਂ ਕਹਿੰਦੀ ਹਾਂ, ਮੈਂ ਰਸੋਈ 'ਚ ਸ਼ਾਇਦ ਦੁੱਧ ਧਰ ਕੇ ਆਈ ਸੀ, ਮੈਂ ਉਹ ਦੇਖ।
ਚੱਲ ਉਹ ਨਾ ਨਿਕਲ ਜੇ ਕਿਤੇ, ਖਿਆਲ ਕਰ ਲੈ ਦੁੱਧ ਦਾ, ਤੇ ਬਸ ਇਹ ਦੁੱਧ ਦਾ ਵੀ ਖਿਆਲ ਕਰ ਲੈ।
ਨਿਕਲ ਇਹ ਵੀ ਨਾ ਜਾਵੇ ਤੇਰੇ ਹੱਥਾਂ 'ਚੋਂ, ਠੀਕ ਹੈ?
ਸਾਂਭ ਕੋਈ ਨਹੀਂ ਮੰਮੀ, ਸਾਂਭ ਲੂ।
ਹਾਂ,
ਹਲੇ ਵੀ ਪਤਾ ਆ ਮੈਂ ਪਾਏ ਹੋਏ ਹੈਗੇ ਕੱਪੜੇ ਜਿਹਾ ਜੀਨਸ ਟੌਪ ਜਿਹਾ, ਇਹ ਨਹੀਂ ਜਰਦੇ ਹੈਗੇ ਪੂਰਾ ਵੀ। ਉਦੋਂ ਪਹਿਲਾਂ ਤਾਂ ਚੱਲ ਮੈਰਿਜ ਤੋਂ ਪਹਿਲਾਂ ਹੋਰ ਗੱਲ ਸੀ, ਉਹ ਤਾਂ ਮੈਨੂੰ ਕਹਿੰਦੇ ਰਹਿੰਦੇ ਸੀ ਪਾ ਲਿਆ ਕਰੀ। ਹੁਣ ਤਾਂ ਚੱਲ ਗਏ ਹੋਏ ਆ ਦੋ ਕੁ ਦਿਨ, ਮੈਂ ਕਿਹਾ ਚੱਲ ਇਹ ਪਾ ਲੈਂਦੀ ਹਾਂ, ਘਰੇ ਕੌਣ ਦੇਖਦਾ।
ਤੇ ਤੇਰਾ ਕੁਛ ਨੰਗਾ ਤਾਂ ਦੀਂਦਾ ਨਹੀਂ ਭਾਈ ਯਾਰ, ਨੂੰ ਨੰਗੀ ਹੈ, ਸਾਰਾ ਕੁਛ ਢਕਿਆ ਹੋਇਆ, ਵਧੀਆ ਕੱਪੜੇ ਨੇ, ਹੋਰ ਕੀ ਚਾਹੀਦਾ?
ਮੰਮੀ, ਵਿਆਹ ਤੋਂ ਬਾਅਦ ਤੈਨੂੰ ਪਤਾ ਹੀ ਹੈ ਗੱਲਾਂ ਬਦਲ ਜਾਂਦੀਆਂ ਨੇ, ਬਸ ਬੰਦਾ ਕਿਹੜਾ ਉਹੋ ਜਿਹਾ ਰਹਿੰਦਾ ਹੈਗਾ।
ਬਾਹਰ ਜਾਣ ਤੇ ਪਾਇਆ ਕਰ ਸੂਟ, ਮੈਂ ਤੈਨੂੰ ਦੱਸਦੀ ਹਾਂ, ਘਰੇ ਤਾਂ ਪਾ ਲਿਆ ਕਰ, ਕੋਈ ਡਰ ਨਹੀਂ ਹੁੰਦਾ, ਹਰੇਕ ਪਾਉਂਦੀਆਂ ਘਰੇ।
ਹੂੰ। ਹਾਂ, ਐਂ ਕਰਦੀ ਹੁੰਦੀ ਆ ਮੈਂ। ਚੱਲ ਮੈਂ ਜਾ ਕੇ ਮਾੜਾ ਜਿਹਾ ਦੁੱਧ ਦੇਖ ਲਾਂ।
ਹਾਂ, ਜਾਂ ਦੇਖ ਲੈ, ਹੋਰ ਨਾ ਦੁੱਧ ਕੱਢ ਲਈ ਕਿਤੇ, ਫੇਰ ਗਾਲਾਂ ਨੂੰ ਥਾਂ ਹੋ ਜਾਊਗਾ।
ਚੱਲ ਧਰ ਦੇ ਪੁੱਤਾ ਟੋਪੀ ਆ ਜਾ, ਮੈਂ ਮਾਂਜ ਦੂੰਗੀ ਭਾਂਡੇ।
ਨਾ ਨਾ ਮਾਂ, ਦੋ ਤਾਂ ਭਾਂਡੇ ਨੇ, ਮੈਂ ਮਾਂਜ ਦਿੰਦੀ ਹਾਂ, ਕੋਈ ਗੱਲ ਨਹੀਂ।
ਚੱਲ ਕੋਈ ਨਾ ਪੁੱਤ, ਇਕੱਠੇ ਕਰ ਦੇ।
ਲੈ ਮਾਂ, ਤੂੰ ਆਪ ਹੀ ਤਾਂ ਮੈਨੂੰ ਕਹਿ ਕੇ ਗਈ ਸੀ ਵੀ ਨੂੰਹਾਂ ਕੰਮ ਕਰਨ ਲਈ ਹੁੰਦੀਆਂ ਨੇ, ਤਾਂ ਹੀ ਤਾਂ ਸੱਸਾਂ ਨੂੰ ਆਰਾਮ ਆਉਂਦਾ ਗਾ। ਹੁਣ ਤੂੰ ਬੈਠ ਕੇ ਆਰਾਮ ਕਰ, ਮੈਂ ਕਰ ਲੈਂਦੀ ਹਾਂ ਸਾਰਾ ਕੰਮ।
ਕੋਈ ਨਾ ਪੁੱਤ, ਸ਼ੁਕਰ ਹੈ ਪਰਮਾਤਮਾ ਦਾ, ਤੇਰੇ ਸਿਰ ਤੇ ਮੈਨੂੰ ਵੀ ਸੁੱਖ ਮਿਲ ਗਿਆ ਧੀਏ। ਅਸਲ ਵਿੱਚ ਤੂੰ ਮੈਨੂੰ ਕਹਿੰਦੀ ਸੀ ਨਾ, ਮਾਂ ਸੱਚ ਕੀ ਹੈ, ਮੈਨੂੰ ਕਰਮਾ ਐਂ ਕਹਿੰਦਾ, ਮੈਨੂੰ ਐਂ ਕਹਿੰਦਾ। ਪੁੱਤ ਮੈਂ ਤੈਨੂੰ ਸੱਚ ਦੱਸ ਹੀ ਦਿੰਨੀ ਆ ਧੀਏ।
ਨਹੀਂ ਮਾਂ, ਜੇ ਤੈਨੂੰ ਇਹ ਸੱਚ ਦੁਖੀ ਕਰਦਾ, ਪਰੇਸ਼ਾਨ ਕਰਦਾ, ਫਿਰ ਮੈਂ ਨਹੀਂ ਸੁਣਨਾ ਇਹ ਸੱਚ। ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੂੰ ਦੁਖੀ ਹੋਵੇਂ ਜਾਂ ਤੇਰਾ ਕੁਛ ਵੀ ਮਾੜਾ ਬੀਤਿਆ ਤੇਰੇ ਤੇ ਮੂਹਰੇ ਆਵੇ।
ਪੁੱਤ ਮੈਂ ਨਹੀਂ ਚਾਹੁੰਦੀ ਵੀ ਤੂੰ ਮੈਨੂੰ ਬਾਰ-ਬਾਰ ਸਵਾਲ ਕਰੇ। ਸੱਚ ਤਾਂ ਅੱਜ ਨਹੀਂ ਤਾਂ ਕੱਲ੍ਹ ਤੈਨੂੰ ਪਤਾ ਲੱਗ ਹੀ ਜਾਊਗਾ। ਪੁੱਤ ਵਿਆਹਿਆ ਸੀ ਸੁੱਖ ਖਾਤਰ, ਪਰ ਪੁੱਤ ਉਹ ਜਿਹੜਾ ਸਮਾਂ ਸੀ ਨਾ, ਉਹ ਸਾਡੇ ਤੇ ਬਹੁਤ ਮਾੜਾ ਸੀ।
ਕਿਉਂ ਮਾਂ, ਕੀ ਹੋਇਆ ਸੀ ਇਹ ਜਿਹਾ?
ਸੁਣ ਲੈ ਪੁੱਤ ਵੀ ਕੀ ਹੋਇਆ ਸੀ। ਓਹੋ, ਜੈ ਵੱਡਾ ਗੋਲੀ ਨਾਲ ਵੀ ਨਹੀਂ ਤਾਪ ਉਤਰਿਆ। ਹਾਏ ਹਾਏ, ਹਾਏ ਹਾਏ, ਸਰੀਰ ਦੀ ਤੰਦਰੁਸਤੀ ਹੈ ਚੰਗੀ ਹੈ। ਹਾਏ ਹਾਏ, ਕੁੜੇ ਪੁੱਤ ਪ੍ਰੀਤ, ਉਰੇ ਆ, ਮੇਰੀ ਗੱਲ ਸੁਣ।
ਪਤਾ ਨਹੀਂ ਹੁਣ ਕੀ ਬਿਮਾਰੀ ਪਈ। ਹਾਂ, ਦੱਸੋ ਕੀ ਹੋ ਗਿਆ?
ਕੁੜੇ ਪੁੱਤ, ਮੈਨੂੰ ਤਾਪ ਚੜਿਆ ਪਿਆ, ਦੋ ਕੁ ਰੋਟੀਆਂ ਲਾ ਦੇ, ਤੇਰੇ ਪਿਓ ਨੇ ਖੇਤ ਜਾਣਾ, ਉਹ ਰੋਟੀ ਮੰਗ ਕੇ ਗਏ।
ਕਹਿੰਦੀ ਰੋਟੀਆਂ ਲਾ ਦੇ ਦੋ ਕੁ। ਨਾ ਤੁਹਾਨੂੰ ਐ ਨਹੀਂ ਦਿੰਦਾ ਮੈਂ ਕਿਹੜੀ ਹਾਲਤ ਦੇ ਵਿੱਚ ਆ? ਰੋਟੀਆਂ ਮੈਂ ਕਿਹੜੇ ਹਿਸਾਬ ਨਾਲ ਬਣਾ ਲੂੰ? ਆਪਦੇ ਲੱਗ ਜਾਂਦੇ ਡਰਾਮੇ ਕਰਨ ਤੁਸੀਂ।
ਪੁੱਤ, ਪਤਾ ਹੈ ਮੈਨੂੰ ਤਾਪ ਚੜ ਰਿਹਾ, ਮਾੜਾ ਜਿਹਾ ਜੇ ਤਾਪ ਉਤਰ ਗਿਆ ਧੀਏ, ਫਿਰ ਤਾਂ ਮੈਂ ਕਰ ਲੂੰ ਸਾਰਾ ਕੰਮ। ਮੈਨੂੰ ਵੀ ਪਤਾ ਹੈ ਤੇਥੋਂ ਇਸ ਹਾਲਤ 'ਚ ਕੰਮ ਨਹੀਂ ਹੁੰਦਾ। ਖੜੀ ਖੜੀ ਗੈਸ ਤੇ ਤੇਰੇ ਪਿਓ ਜੋਕਰੀਆਂ ਲਾ ਦਿੰਦੀ ਪੁੱਤ।
ਕਿਉਂ, ਮੈਂ ਠੇਕਾ ਲੈ ਰੱਖਿਆ ਤੁਹਾਡੇ ਘਰ ਦਾ ਕਿ ਤੁਹਾਡੇ ਘਰ ਦੀ ਇੱਥੇ ਮੈਂ ਨੌਕਰਾਣੀ ਲੱਗੀ ਹੋਈ ਆ ਵੀ ਤੁਹਾਡੇ ਸਾਰੇ ਟੱਬਰ ਦਾ ਮੈਂ ਹੀ ਫੂਕਣ ਵਾਲਣ ਕਰਾਂ? ਮੈਥੋਂ ਤਾਂ ਆਪਦਾ ਨਹੀਂ ਸਾਂਭਿਆ ਜਾਂਦਾ ਹੈਗਾ, ਮੈਥੋਂ ਨਹੀਂ ਲੈਂਦੇ ਹੈਗੇ ਤੁਹਾਡੇ ਰੋਟੀਆਂ। ਆਪਦੀਆਂ ਬਣਾ ਲਓ ਜਿਹਨੇ ਖਾਣੀਆਂ ਨੇਗੀਆਂ।
ਕੋਈ ਨਾ ਪੁੱਤ, ਐ ਨਾ ਬੋਲ, ਤੇਰਾ ਹਾਲ ਕਸੂਤਾ ਧੀਏ।
ਫਿਰ ਜੇ ਪਤਾ ਗਾ ਤੁਹਾਨੂੰ ਸਭ ਕੁਝ, ਕਿਉਂ ਫਿਰ ਮੈਨੂੰ ਇਹੋ ਜਿਹੀਆਂ ਚੀਜ਼ਾਂ ਕਹਿੰਦੇ ਹੋਗੇ?
ਬਾਲ
ਮੈਂ ਆਪਦਾ ਆਪ ਨੂੰ ਸਾਂਭਣਾ ਉਹੀ ਬਹੁਤ ਹੈਗਾ।
ਕੋਈ ਨਾ ਪੁੱਤ, ਬਸ ਮੈਂ ਐਂ ਕਹਿੰਦੀ ਸੀ ਜੇ ਮਾੜਾ ਜਿਹਾ ਤਾਪ ਉਤਰ ਜਾਂਦਾ ਫਿਰ ਤਾਂ ਮੈਂ ਉੱਠ ਕੇ ਕੰਮ ਕਰ ਲੂੰਗੀ, ਬਸ ਆਹੀ ਸੀਗਾ।
ਕੋਈ ਨਾ, ਕੋਈ ਨਾ।
ਨਾਲੇ ਇੰਨਾ ਉੱਚੀ ਨਾ ਬੋਲਿਆ ਕਰ, ਨਾ ਜਾਣੀਏ ਕੋਈ ਆ ਬਲੱਡ ਬਲੁੱਡ ਘਾਟ ਵੱਧ ਜੇ ਫਿਰ ਔਖਾ ਹੋ ਜੂ ਪੁੱਤ, ਡਾਕਟਰ ਦੇ ਭੱਜਣਾ ਪੈਂਦਾ। ਆਪਦੇ ਆਪ ਨੂੰ ਸੰਭਾਲ ਕੇ ਰੱਖਿਆ ਕਰ ਧੀਏ।
ਮੈਂ ਤਾਂ ਆਪਦੇ ਆਪ ਨੂੰ ਸੰਭਾਲ ਕੇ ਰੱਖਿਆ ਹੋਇਆ। ਅੱਜ ਜੇ ਆਪ ਤੁਸੀਂ ਡਰਾਮੇ ਜੇ ਨਾ ਕਰੋ ਮੇਰੇ ਸਾਹਮਣੇ, ਚੰਗੇ ਨਹੀਂ ਰਹੋਗੇ ਨਾ। ਨਾਲੇ ਮੈਨੂੰ ਐ ਦੱਸ, ਤੁਹਾਨੂੰ ਕਿੰਨੇ ਵਾਰ ਕਿਹਾ, ਨਾਲੇ ਉਹ ਬੁੜੇ ਜਿਹੇ ਨੂੰ ਕਿੰਨੇ ਵਾਰ ਕਹਿਤਾ ਵੀ ਮੈਨੂੰ ਅੱਡ ਕਰ ਦੋ। ਕੀ ਤੁਹਾਡਾ ਦੱਸ ਉਹ ਹੋ ਰਿਹਾਗਾ? ਮੈਨੂੰ ਕਰ ਦੋ ਨਾ ਅੱਡ ਮਿੰਟੋ ਮਿੰਟ ਤੁਸੀਂ।
ਨਾ ਪੁੱਤ, ਐਂ ਕਾਹਨੂੰ ਬੋਲਦੀ ਐ ਧੀਏ, ਕਿਹਦੇ ਨਾਲੋਂ ਅੱਡ ਹੋਵੇਂਗੀ? ਡੂਢ ਟੋਟਰੂ ਆ ਆਪਾਂ, ਕਹੇ ਕ ਜਾਣੇ ਆ, ਅੱਡ ਹੋਣ ਨੂੰ ਕਿਹੜਾ ਪੰਜ ਸੱਤ ਜੀ ਆ। ਦੇਖ ਜਿੰਨਾ ਕੁ ਕੰਮ ਤੈਥੋਂ ਬਣਦਾ ਪੁੱਤ ਓਨਾ ਕੁ ਕਰ ਲਿਆ ਕਰ, ਬਾਹਲੇ ਕੰਮ ਨੂੰ ਤੈਨੂੰ ਮੈਂ ਕਹਿੰਦੀ ਨੀ ਧੀਏ।
ਚੁੱਪ ਕਰ ਜਾਓ, ਠੀਕ ਆ? ਮੇਰੇ ਮੂਹਰੇ ਬਾਹਲਾ ਬਿਰਲ ਬਿਰਲ ਜੀ ਨਾ ਕਰੋ। ਨਾਲੇ ਆਹ ਹੁਣ 4 ਮਹੀਨੇ ਤੱਕ ਮੇਰੇ ਕੋਲ ਜਵਾਕ ਹੋ ਜਾਣਾ, ਮੇਰਾ ਮੁੰਡਾ ਵੀ ਆ ਜਾਊਗਾ, ਫਿਰ ਅਸੀਂ ਆਪਦਾ ਅੱਡੋ ਅੱਡ ਹੀ ਰਹਿਣਾਗਾ। ਮੈਨੂੰ ਅੱਡ ਕਰ ਦਿਓ, ਠੀਕ ਆ? ਮੈਥੋਂ ਨਹੀਂ ਇੱਥੇ ਤੁਹਾਡਾ ਫੂਕਣ ਵਾਲਣ ਕੀਤਾ ਜਾਂਦਾ ਹੈਗਾ।
ਨਾ ਪੁੱਤ, ਇੰਨਾ ਉੱਚੀ ਨਹੀਂ ਬੋਲਦੇ ਹੁੰਦੇ, ਐ ਨਾ ਕਿਹਾ ਕਰ, ਮੁੰਡਾ ਹੋ ਜੂ ਨਾ ਜਾਣੀਏ ਜੇ।
ਚੁੱਪ ਕਰ ਜਾ ਬੁੜੀਏ, ਮੈਨੂੰ ਪਤਾ ਤੂੰ ਕੀ ਉਹ ਕਰੇਂਗੀ। ਬਕਵਾਸ ਮਾਰੀ ਜਾਂਦੀ ਹੁੰਦੀ ਹੈ। ਜਦੋਂ ਮੈਂ ਕਹਿਤਾ ਨਾ ਵੀ ਮੇਰੇ ਕੋਲ ਮੁੰਡਾ ਹੋਊਗਾ ਤਾਂ ਮੁੰਡਾ ਹੀ ਹੋਊਗਾ। ਇੱਥੇ ਤੱਕ ਹੀ ਜ਼ਬਾਨ ਰੱਖ ਵੀ ਮੇਰੇ ਕੋਲ ਮੁੰਡਾ ਹੋਊਗਾ। ਜ਼ਿਆਦਾ ਹੀ ਅੱਗੇ ਵੱਧ ਜਾਨੀ ਹੈਗੀ। ਪਤਾ ਨਹੀਂ ਐਡੀ ਕੀ ਜੀਭ ਲੱਗੀ ਹੈ ਤੇਰੇ, ਸਾਰਾ ਦਿਨ ਬਕਵਾਸ ਮਾਰਦੀ ਰਹਿੰਦੀ ਹੈਗੀ।
ਚੱਲ ਪੁੱਤ, ਮੈਂ ਤਾਂ ਕਾਹਨੂੰ ਕਹਿਨੀ ਆ, ਹਰੇਕ ਮਾਂ ਬਾਪ ਹੀ ਐਂ ਚਾਹੁੰਦਾ ਵੀ ਪੁੱਤ ਹੋਵੇ, ਪੋਤਾ ਹੋਵੇ। ਚੱਲ ਪੁੱਤੇ ਤਾਂ ਰੱਬ ਦੇ ਰੰਗ ਨੇ ਧੀਏ।
ਬਸ ਰੱਬ ਦੇ ਰੰਗ ਨੇ ਨਾ, ਮੈਨੂੰ ਸਭ ਪਤਾ ਵੀ ਮੇਰੇ ਕੋਲ ਕੀ ਹੋਣਾ ਕੀ ਨਹੀਂ। ਆਪਦੀ ਨਾ ਜੀਭ ਜੀ ਅੰਦਰ ਹੀ ਰੱਖਿਆ ਕਰ। ਜੇ ਕਿਤੇ ਮੇਰਾ ਦਿਮਾਗ ਖਰਾਬ ਹੋ ਗਿਆ ਨਾ, ਨਾਲੇ ਵਿੱਚ ਤੈਨੂੰ ਕੱਢੂ ਇਸ ਘਰ ਦੇ ਵਿੱਚੋਂ, ਨਾਲੇ ਤੇਰੇ ਉਹਨੂੰ ਕੱਢ ਦੂੰ। ਦਿਮਾਗ ਖਰਾਬ ਕਰਦੇ ਨੇ। ਆਖੇ ਮੁੰਡਾ ਮੁੰਡਾ, ਜਦੋਂ ਹੋਣਾ ਮੈਨੂੰ ਪਤਾ ਵੀ ਮੇਰੇ ਕੋਲ ਮੁੰਡਾ ਹੋਣਾਗਾ, ਤੁਹਾਨੂੰ ਬੋਲਣ ਦੀ ਕੀ ਲੋੜ ਹੈਗੀ?
ਚੱਲ ਪੁੱਤ, ਮੈਂ ਤਾਂ ਬੋਲਦੀ ਨਹੀਂ ਕੁਛ ਧੀਏ, ਮੈਂ ਤਾਂ ਤੈਨੂੰ ਐਂ ਕਹਿਨੀ ਆ ਜੇ ਕੁਛ ਖਾਣਾ ਪੀਣਾ ਆਪਦਾ ਬਣਾ ਲਿਆ ਕਰ, ਦੁੱਧ ਬਾਅਦ ਪੀ ਲਿਆ ਕਰ ਚੱਜ ਨਾਲ, ਕਮਜ਼ੋਰੀ ਨਾ ਪੈ ਜੇ ਤੇਰੇ 'ਚ।
ਮੈਂ ਤਾਂ ਪੀਣਾ ਹੀ ਆ। ਕਿਉਂ, ਮੇਰੇ ਮੁੰਡੇ ਨੂੰ ਨਹੀਂ ਕੁਛ ਚਾਹੀਦਾ ਖਾਣ ਪੀਣ ਨੂੰ? ਜੇ ਮੈਂ ਕੁਛ ਚੰਗਾ ਖਾਊਂਗੀ ਤਾਂਹੀਓ ਮੇਰੇ ਮੁੰਡੇ ਨੂੰ ਲੱਗੂਗਾ। ਨਾਲੇ ਆਪਦਾ ਰੋਟੀ ਪਾਣੀ ਆਪ ਬਣਾ ਲਓ, ਨੌਕਰ ਨਹੀਂ ਲੱਗੀ ਹੈਗੀ, ਠੀਕ ਆ? ਰੋਟੀ ਬਣਾਓ ਮੇਰੀ ਜੁੱਤੀ।
ਪੁੱਤ ਧਿਆਨ ਨਾਲ, ਹੌਲੀ, ਐਂ ਕਾਹਨੂੰ ਤੁਰਦੀ ਐ? ਕੀ ਕਰਾਂ, ਨਾ ਨਿਆਣੀ ਐ ਨਾ ਸਿਆਣੀ ਐ, ਬਥੇਰਾ ਕਹਿ ਕੇ ਥੱਕ ਗਈ। ਮਾੜੇ ਜਿਹੇ ਦੀ ਖਾਤਰ ਬਲੱਡ ਵਧਾ ਲੈਂਦੀ ਐ, ਜੇ ਇੱਕ ਗੱਲ ਕਹਿ ਦਿੰਨੀ ਆ। ਚੱਲ ਨਾ ਜਾਣੀਏ ਉੱਚੇ ਨੀਵੇਂ 'ਚ ਪੈਰ ਵੱਜੇ ਜਾ ਜਾਂਦੀ ਹੋ ਜੇ, ਸਮਝਦੀ ਨਹੀਂ ਹੈਗੀ ਇਸ ਗੱਲ ਨੂੰ ਤਾਂ। ਚੱਲ ਉਹ ਜਾਣੇ ਮਨਾ, ਮੈਂ ਹੀ ਪਕਾਉਣੀ ਆ ਰੋਟੀ। ਇਹਨੇ ਵੀ ਨਹੀਂ ਖਾਧੀ ਹੋਣੀ ਡੁੱਬੜੀ ਨੇ, ਭੁੱਖੀ ਹੋਊਗੀ। ਚੱਲ ਪਕਾਉਣੀ ਆ, ਦੇਖੀ ਜਾਊ, ਆਪੇ ਉਤਰਦਾ ਰਹੂਗਾ ਤਾਪ ਤੂਪ ਤਾਂ।
ਹਾਂ ਦੇਖ ਕਮਲੀ, ਉਹੀ ਬੋਲੀ ਜਾਂਦੀ ਹੈ। ਤੂੰ ਹੌਲੀ ਚੱਲਿਆ ਕਰ, ਮਾੜਾ ਜਿਹਾ ਆਪਦਾ ਧਿਆਨ ਰੱਖਿਆ ਕਰ। ਕੋਈ ਨਾ, ਤੂੰ ਬੀਬੀ ਵਰਗਿਆਂ ਨਾਲ ਕਾਹਨੂੰ ਮੱਥਾ ਲਾਉਣੇ ਹੁੰਦੇ ਆ? ਤੈਨੂੰ ਪਤਾ ਤਾਂ ਹੈਗਾ। ਤੂੰ ਜੇ ਕੋਈ ਕੰਮ ਕਰਾਉਣਾ ਮੈਨੂੰ ਕਹਿ ਦੇ।
ਨਾ ਫਿਰ ਆਪਦੀ ਮਾਂ ਨੂੰ ਨਹੀਂ ਸਮਝਾ ਸਕਦਾ ਤੂੰ ਮਾੜਾ ਮੋਟਾ? ਆ ਕੇ ਮੈਨੂੰ ਬੋਲਣ ਲੱਗ ਗਿਆ। ਜੇ ਇਹੀ ਲੈਕਚਰ ਆਪਦੀ ਮਾਂ ਨੂੰ ਦੇ ਦੇ, ਚੰਗਾ ਨਹੀਂ ਰਹੇਗਾ ਤੂੰ?
ਉਹ ਚੱਲ ਚੰਗਾ, ਇੰਨਾ ਬਲੱਡ ਕਾਹਤੋਂ ਵਧਾਇਆ ਹੈ?
ਬਲੱਡ ਕਾਹਤੋਂ ਵਧਾਇਆ?
ਉਹ ਨਾਲੇ ਆਪਣੇ ਹੋਣ ਵਾਲੇ ਜਵਾਕ ਦਾ ਤੈਨੂੰ ਪਤਾ ਬਲੱਡ ਵਧੂਗਾ ਤੇਰਾ, ਨਾਲ ਨਾਲ ਉਹ 'ਤੇ ਵੀ ਅਸਰ ਪਊਗਾ।
ਮੈਂ ਤਾਂ ਆਪਦੇ ਮੁੰਡੇ ਦਾ ਧਿਆਨ ਰੱਖਦੀ ਆ, ਠੀਕ ਆ? ਪਰ ਤੇਰੀ ਮਾਂ ਨੂੰ ਚੁੱਪ ਕਰਾ ਲਿਆ ਕਰ, ਮੇਰੇ ਮੂਹਰੇ ਨਾ ਬੋਲਣ ਦੀ ਲੋੜ ਨਹੀਂ ਹੈਗੀ ਉਹਨੂੰ।
ਓਏ ਚੱਲ ਪ੍ਰੀਤ, ਕੋਈ ਨਾ, ਤੂੰ ਕਦੇ ਪਿਆਰ ਨਾਲ ਵੀ ਗੱਲ ਕਰ ਲਿਆ ਕਰ, ਸਾਰਾ ਦਿਨ ਗੁੱਸੇ ਨਾ ਰਿਹਾ ਕਰ। ਮੈਂ
ਜੇ ਤੇਰੀ ਮਾਂ ਪਿਆਰ ਨਾਲ ਗੱਲ ਕਰਨ ਤੂੰ ਤਾਈਓ ਗੱਲ ਕਰੂੰ ਤੇਰੀ ਮਾਂ ਨਾਲ, ਜਦੋਂ ਸਾਰਾ ਦਿਨ ਤਾਂ ਕੁੱਤੇ ਵਾਂਗੂ ਪਈ ਰਹਿੰਦੀ ਹੈ ਮੈਨੂੰ।
ਉਹ ਚੱਲ ਕੋਈ ਨਾ, ਉਹਨੂੰ ਮੈਂ ਸਮਝਾ ਦੂੰਗਾ। ਪਤਾ ਕੀ ਹੈ, ਤੈਨੂੰ ਡਾਕਟਰ ਨੇ ਕਿਹਾ ਵੀ ਇੱਕ ਤਾਂ ਬਾਹਲਾ ਤੇਜ਼ ਨਹੀਂ ਤੁਰਨਾ ਹੈਗਾ, ਇੱਕ ਮਾੜਾ ਜਿਹਾ ਬਲੱਡ ਨਾ ਵਧਾਇਆ ਕਰ। ਡਾਕਟਰ ਨੇ ਕਿਹਾ, ਕਹਿੰਦਾ ਜਵਾਕ 'ਤੇ ਮਾੜਾ ਅਸਰ ਪਊ ਭਾਈ ਇਹਦਾ।
ਚੱਲ ਕੋਈ ਨਾ, ਜਵਾਕ ਨੂੰ ਤਾਂ ਮੈਂ ਆਪੇ ਦੇਖ ਲੂੰ। ਨਾ ਤੈਨੂੰ ਮੈਂ ਕਿੰਨੇ ਵਾਰ ਕਹਿਤਾ ਵੀ ਆਪਦੀ ਮਾਂ ਨੂੰ ਕਹਿ ਦੇ, ਆਪਦੇ ਬੁੜੇ ਨੂੰ ਕਹਿ ਦੇ, ਅੱਡ ਕਰ ਦੇਣਗੇ ਆਪਾਂ ਨੂੰ। ਕਦੋਂ ਕਰਨਾ ਅੱਡ ਉਹਨਾਂ ਨੇ?
ਤੂੰ ਕਾਮਲੀਆਂ ਗੱਲਾਂ ਕਾਹਤੋਂ ਕਰਦੀ ਆਂ? ਹੁਣ ਗੁੱਸੇ 'ਚ ਬੋਲੀ ਜਾਂਦੀ ਆਂ। ਨਾਲੇ ਆਪਾਂ ਅੱਡ ਕਿਹਦੇ ਨਾਲ ਹੋਣਾ?
ਮੈਂ ਕਹਿਤਾ ਨਾ ਵੀ ਮੈਂ ਅੱਡ ਹੋਣਾ ਗਾ, ਮੈਂ ਨਹੀਂ ਰਹਿਣਾ ਤੇਰੀ ਬੁੜਾ ਬੁੜੀ ਨਾਲ। ਜਦੋਂ ਮੈਂ ਆਪਦੇ ਜਵਾਕ ਨਾਲ ਅੱਡ ਰਹੂੰਗੀ, ਰਹਿਣਾ ਮੇਰੇ ਨਾਲ ਰਹਿ ਲਈ, ਨਹੀਂ ਮੇਰਾ ਤਾਂ ਨਾ ਆਪਦਾ ਅੱਡ ਵਿੱਡ ਕਰ ਦੋ ਸਭ ਕੁਛ। ਮੈਥੋਂ ਨਾ ਤੇਰੇ ਮਾਂ-ਬਾਪ ਦੇ ਲੰਗਰ ਰੋਟੀ ਬਣਦਾ, ਨਾ ਮੈਂ ਬਣਾਵਾਂ ਉਹਨਾਂ ਦਾ।
ਕੋਈ ਨਹੀਂ, ਆਪਾਂ ਰੋਟੀ ਵਾਲੀ ਲਾ ਲਾਂਗੇ ਘਰੇ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰ।
ਹਾਂ ਹਾਂ, ਰੋਟੀ ਵਾਲੀ ਰੁਪਈਆ ਬਥੇਰਾ ਤੁਹਾਡੇ ਕੋਲ, ਲਾ ਲਓਗੇ ਰੋਟੀ ਵਾਲੀ। ਆਪਦੀ ਮਾਂ ਨੂੰ ਨਾ ਕਹੋ, ਚਾਰ ਪੈਸੇ ਜੋ ਕਰ ਲੂਗੀ, ਜੋੜ ਕੇ ਰੱਖ ਲੂਗੀ। ਰੋਟੀਆਂ ਵਾਲੀ ਬਣ ਜੂ ਇੱਥੇ, ਉਹ ਹੋ ਜੂ, ਉਹ ਹੋ ਜੂ, ਸਾਰਾ ਦਿਨ ਬਸ ਐਂ ਆ ਵੀ ਆਪਦੀ ਮਾਂ ਨੂੰ ਨਹੀਂ ਲਾਉਣਾ ਹੈਗਾ ਕਿਸੇ ਕੰਮ ਧੰਦੇ ਤੇ।
ਚੱਲ ਫਿਰ ਤੂੰ ਕਾਹਨੂੰ ਕਮਲੀਏ ਗੁੱਸੇ ਹੋਈ ਹੈ? ਗੁੱਸੇ ਨਹੀਂ ਹੋਣਾ, ਚੁੱਪ ਕਰ। ਤੂੰ ਮੇਰੀ ਗੱਲ ਸੁਣ ਲੈ, ਮੈਂ ਬੀਬੀ ਨੂੰ ਸਮਝਾਉਣਾ। ਨਾਲੇ ਆਏਂ ਆ ਵੀ ਦੋ ਚਾਰ ਭਾਈ ਹੋਈਏ, ਫਿਰ ਆਪਾਂ ਅੱਡ ਹੁੰਦੇ ਵੀ ਸੋਹਣੇ ਲੱਗਦੇ ਆ, ਉਹ ਲੋਕ ਆਪਾਂ ਨੂੰ ਮਾੜਾ ਕਹਿਣਗੇ।
ਜਿਹਨੇ ਬੋਲਣਾ ਨਾ ਬੋਲੀ ਜਾਣ ਦੇ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ। ਮੈਂ ਤੇ ਮੇਰਾ ਮੁੰਡਾ ਅਸੀਂ ਤਾਂ ਦੋਨੋਂ ਅੱਡ ਵਿੱਡ ਰਹਿ ਲਾਂਗੇ। ਜੇ ਤੈਨੂੰ ਵੀ ਬਾਹਲਾ ਸ਼ੌਂਕ ਆ ਨਾ, ਰਹਿ ਲਈ ਆਪਦੀ ਬੁੜਾ ਬੁੜੀ ਨਾਲ।
ਹੈ ਤੇ ਕਮਲੀ, ਮੈਂ ਤਾਂ ਤੇਰੇ ਨਾਲ ਹੀ ਰਹੂੰ, ਮੈਂ ਹੋਰ ਕਿਹਦੇ ਨਾਲ ਰਹਿਣਾ? ਕੋਈ ਗੱਲ ਨਹੀਂ, ਮੈਂ ਬੀਬੀ ਨੂੰ ਸਮਝਾ ਦਾਂ।
ਗਾਹਾਂ ਨੂੰ ਤੈਨੂੰ ਕੰਮ ਨਹੀਂ ਕਿਹਾ ਕਰੂਗੀ। ਚੰਗਾ, ਤੂੰ ਐਂ ਕਰ, ਤੂੰ ਅੰਦਰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣਾ। ਚਾਹ ਪੀਣੀ ਹੈ ਕਿ ਦੁੱਧ ਪੀਣਾ, ਦੱਸ? ਬੋਲ, ਕੀ ਪੀਣਾ?
ਬੋਲ ਕਹਿੰਦੇ ਕੀ ਪੀਣਾ। ਬਹੁਤੀਆਂ ਮਿੱਠੀਆਂ ਗੋਲੀਆਂ ਦੇਣ ਦੀ ਲੋੜ ਨਹੀਂ ਹੈਗੀ ਮੈਨੂੰ। ਜਿਹੜੀ ਗੱਲ ਮੈਨੇ ਕਹਿਤੀ ਨਾ ਵੀ ਮੈਨੇ ਅੱਡ ਹੋਣਾ, ਤਾਂ ਮੈਂ ਅੱਡ ਹੀ ਹੋਣਾ। ਚੁੱਪ ਕਰਕੇ ਤੂੰ ਨਹੀਂ ਹੁਣ ਆਪਦੀ ਮਾਂ ਨਾਲ ਰਹਿਣਾ, ਆਪਦੇ ਪਿਓ ਨਾਲ ਰਹਿਣਾ, ਜਿਹਦੇ ਨਾਲ ਰਹਿਣਾ ਉਹਦੇ ਨਾਲ ਰਹਿ, ਪਰ ਮੈਨੂੰ ਬਹੁਤਾ ਕਹਿਣ ਦੀ ਲੋੜ ਨਹੀਂ। ਮੈਂ ਤੁਹਾਨੂੰ ਦੱਸਤਾ ਨਾ ਵੀ ਮੈਂ ਤੇ ਮੇਰਾ ਜਵਾਕ ਅਸੀਂ ਤਾਂ ਦੋਨੋਂ ਅੱਡ ਵਿੱਡ ਹੀ ਰਹਿ ਲਾਂਗੇ।
ਓਏ ਆਪਾਂ ਹੁਣ ਵੀ ਅੱਡ ਹੀ ਆ, ਹੁਣ ਵੀ ਆਪਾਂ ਕਮਰੇ 'ਚ ਹੀ ਰਹਿੰਦੇ ਹਾਂ, ਆਪਾਂ ਤਾਂ ਕਦੇ ਕਦੇ ਹੀ ਬਾਹਰ ਨਿਕਲਦੇ ਹਾਂ। ਹੈਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਉਹ ਜਿਹੜੀ ਤੇਰੀ ਮਾਂ ਮੈਨੂੰ ਸਾਰੇ ਕੰਮ ਗਿਣਾ ਦਿੰਦੀ ਆ, ਕਦੇ ਰੋਟੀਆਂ ਬਣਾ ਦੇ, ਕੱਪੜੇ ਧੋ ਦੇ, ਆਹ ਕਰ ਦੇ, ਉਹ ਕਰ ਦੇ, ਉਹਦੀਆਂ ਅੱਖਾਂ ਫੁੱਟੀਆਂ ਨੇ, ਉਹਨੂੰ ਦੀਂਦਾ ਨਹੀਂ ਹੈਗਾ ਵੀ ਮੈਂ ਕਿਹੜੇ ਹਾਲਾਤ 'ਚ ਆਂਗੀ?
ਉਹ ਤਾਂ ਹੀ ਤਾਂ ਸਾਰੇ ਕੰਮ ਤਾਂ ਤੇਰੇ ਨਾਲ ਮੈਂ ਕਰਾਈ ਜਾਂਦਾ ਰਹਿਣਾ, ਕੱਪੜੇ ਕੁੱਪੜੇ ਮੈਂ ਸੁੱਕਣੇ ਪਾ ਦਾਂ ਹੈਂ, ਆ ਪਾਣੀ ਵਾਲੀ ਬਾਲਟੀਆਂ ਬੁਲਟੀਆਂ ਚੱਕ ਕੇ ਤੈਨੂੰ ਮੈਂ ਲਿਆ ਦਾਂ।
ਉਹ ਬੱਸ ਕਰ, ਬਹੁਤਾ ਹੁਣ ਮੈਨੂੰ ਗਿਆਨ ਜੇ ਨਾ ਦੇ, ਠੀਕ ਆ, ਵੀ ਤੂੰ ਕੀ ਕਰਦਾ ਕੀ ਨਾ, ਸਭ ਦੀਂਦਾ ਮੈਨੂੰ ਵੀ। ਉਹ ਜਾ ਕੇ ਆਪਦੀ ਮਾਂ ਨੂੰ ਸਮਝਾ ਲਾ, ਨਾਲੇ ਮੈਂ ਅੰਦਰ ਬੈਠੀ ਹਾਂ, ਚੁੱਪ ਕਰਕੇ ਫਰੂਟ ਫੜਾਇਆ, ਠੀਕ ਹੈ?
ਠੀਕ ਆ।
ਦਿਮਾਗ ਖਰਾਬ ਕਰਨਾ।
ਚਾਟ ਮਸਾਲਾ ਜਿਹਾ ਤਾਂ ਨਹੀਂ ਪਾਉਣਾ ਉੱਤੇ? ਚਲ ਬੀਬੀ ਨਾਲ ਗੱਲ ਕਰਦੇ ਆ ਯਾਰ।
ਚੱਲ।
ਮਾਂ, ਕਾਹਨੂੰ ਤੂੰ ਪ੍ਰੀਤ ਨਾਲ ਲੜਦੀ ਹੁੰਨੀ ਆ? ਹੈਂ, ਆਪ ਕੰਮ ਧੰਦਾ ਕਰ ਲਿਆ ਕਰ, ਜਾਂ ਤੂੰ ਮੈਨੂੰ ਕਹਿ ਦਿਆ ਕਰ, ਮੈਂ ਕਰਦਾ ਦਾ ਆਟਾ ਉਟਾ ਮੈਂ ਸਾਣ ਦਿੰਦਾ। ਚੱਲ ਤੈਨੂੰ ਉੱਥੇ ਮੰਜੇ ਤੇ ਫੜਾ ਦਿੰਦਾ, ਬੈਠੀ ਬੈਠੀ ਗੁੰਨ ਦਿੰਦੀ।
ਕੋਈ ਨਾ ਪੁੱਤ, ਮੈਨੂੰ ਨਾ ਤਾਪ ਚੜ ਰਿਹਾ ਸੀ, ਮੈਂ ਤਾਂ ਕਿਹਾ ਸੀ, ਊਂ ਤਾਂ ਮੈਂ ਕਾਹਨੂੰ ਕਹਿਨੀ ਆ ਉਹਨੂੰ ਕੰਮ ਨੂੰ।
ਉਹ ਪਤਾ ਕੀ ਆ,
ਉਹ ਤੇਰਾ ਬਾਪੂ ਰੋਟੀ ਮੰਗੀ ਜਾਂਦਾ ਸੀ ਪੁੱਤ।
ਰੋਟੀ ਤਾਂ ਮੰਗੀ ਜਾਂਦਾ ਸੀ, ਉਹ ਡਾਕਟਰ ਨੇ ਉਹਨੂੰ ਕਿਹਾ, ਡਾਕਟਰ ਕਹਿੰਦਾ ਵੀ ਭਾਈ ਹੁਣ ਇਹਦੇ 'ਚ ਚਿੜਚਿੜਾਪਣ ਜਿਹਾ ਆਇਆ ਪਿਆ ਗਾ, ਵੀ ਤੁਸੀਂ ਇਹਨੂੰ ਬਾਹਲਾ ਬੁਲਾਇਆ ਚਲਾਇਆ ਨਾ ਕਰੋ, ਵੀ ਜੇ ਬਲੱਡ ਵੱਧ ਗਿਆ ਫਿਰ ਜਵਾਕ 'ਤੇ ਅਸਰ ਪਊਗਾ।
ਪੁੱਤ ਮੈਂ ਵੀ ਬਥੇਰਾ ਸਮਝਾਉਣੀ ਆ ਵੀ ਧੀ ਐ ਨਾ ਬੋਲਿਆ ਕਰ, ਪਰ ਡੁੱਬੜੀ ਨਾ ਤਾਂ ਨਿਆਣੀ ਐ ਨਾ ਸਿਆਣੀ ਐ, ਪਤਾ ਨਹੀਂ ਐਂ ਕਾਹਤੋਂ ਕਰਦੀ ਐ, ਇੰਨਾ ਕਿਉਂ ਖਿੱਚਦੀ ਐ। ਬਸ ਮੈਂ ਤਾਂ ਇਹੀ ਕਿਹਾ ਸੀ, ਮੈਂ ਤੇਰੇ ਬਾਪੂ ਜੁਕਰੀਆਂ ਦੋ ਕੁ ਰੋਟੀਆਂ ਲਾ ਦੇ ਪੁੱਤ, ਜਦੋਂ ਮੈਨੂੰ ਤਾਪ ਉਤਰ ਗਿਆ, ਮੈਂ ਕਿਹਾ ਮੈਂ ਦੂਜੀਆਂ ਘਰ ਵਾਲੀਆਂ ਫੇਰ ਪਕਾ ਲੂੰਗੀ। ਉਹ ਖੇਤ ਜਾਊਗਾ, ਉਹ ਕਹਿ ਕੇ ਗਿਆ ਸੀ, ਕਹਿੰਦਾ ਮੈਂ ਖੇਤ ਜਾਣਾ।
ਉਹ ਚੱਲ ਬੀਬੀ, ਇਹ ਤਾਂ ਮੈਂ ਨਾਲ ਤਾਈ ਨੂੰ ਬੁਲਾ ਲਿਆਉਂਦਾ, ਉਹ ਥੱਪ ਜਾਂਦੀ ਦੋ ਰੋਟੀਆਂ। ਉਹਨੂੰ ਤੂੰ ਕੰਮ ਨੂੰ ਨਾ ਕਿਹਾ ਕਰ। ਨਾਲੇ ਮੈਨੂੰ ਇੱਥੋਂ ਪਲੇਟ ਤੇ ਕਰਦੀ ਜੀ ਦੇ ਦੇ, ਉਹ ਫਰੂਟ ਮੰਗਦੀ, ਉਹਨੂੰ ਫਰੂਟ ਚੀਰ ਕੇ ਦੇ ਦਿਆਂ।
ਕੋਈ ਨਾ ਪੁੱਤ, ਚੀਰ ਕੇ ਫੜਾ ਦੇ, ਮੈਂ ਕਾਹਨੂੰ ਕਹਿਣੀ ਆ, ਹੁਣ ਨਹੀਂ ਮੈਂ ਕਹਿੰਦੀ ਹੈਗੀ। ਪਲੇਟ ਤਾਂ ਅੰਦਰੋਂ ਚੱਕ ਲਈ ਕੋਈ ਨਾ ਉੱਥੋਂ ਰਸੋਈ ਚੋਂ, ਤੇ ਚੱਲ ਰੋਟੀ ਮੈਂ ਲਾਉਣੀ ਆ। ਚੱਲ ਫਰੂਟ ਖਾਂਦੀ ਆ ਤਾਂ ਫਰੂਟ ਖਵਾ ਦੇ ਭਾਈ, ਜੇ ਦੇਖੀ ਉਹਨੇ ਰੋਟੀ ਖਾਣੀ ਆ ਤਾਂ ਮੈਂ ਰੋਟੀ ਲਾਉਣੀ ਆ, ਪਹਿਲਾਂ ਰੋਟੀ ਖਾ ਲੈ।
ਕਾਹਨੂੰ ਉਹਨੂੰ ਫਰੂਟ ਜੇ ਦੇ ਦੇਣਾ, ਡਾਕਟਰ ਨੇ ਕਿਹਾ ਵੀ ਬਾਹਲੀ ਰੋਟੀ ਨਾ ਦਿਓ, ਰੋਟੀਆਂ ਦਾ ਉਹਨੂੰ ਇੱਕ ਦੋ ਹੀ ਦੱਸਿਆ ਬਸ।
ਠੀਕ ਹੈ।
ਹਾਂ, ਉਹਨੂੰ ਫਰੂਟ ਜੇ ਦੇ ਦੇਣਾ, ਚੱਲ ਇਹਨਾਂ ਨਾਲ ਹੋ ਜੂ। ਜੇ ਕੋਈ ਕੰਮ ਧੰਦਾ ਹੁੰਦਾ ਵੀ ਮੈਨੂੰ ਦੱਸ ਦਿਆ ਕਰ। ਆ ਤੈਨੂੰ ਗੋਲੀ ਆ ਮੈਂ ਲਿਆ ਤੂੰ ਬੁਖਾਰ ਦੀ।
ਕੋਈ ਨਾ ਪੁੱਤ, ਗੋਲੀ ਤਾਂ ਮੈਂ ਲੈ ਲਈ, ਜੇ ਮਾੜਾ ਜਿਹਾ ਮਹਾਂ ਢੈਲਾ ਹੋ ਜੇ ਬੁਖਾਰ ਫਿਰ ਮੈਂ ਟੀਕਾ ਲਵਾ ਆਉਂਗੀ, ਉਤਰ ਜੂਗਾ ਇਤਨੇ।
ਚੱਲ ਕੋਈ ਨਾ ਮਾਂ, ਟੀਕਾ ਵੀ ਲਵਾ ਲਾਂਗੇ ਡਾਕਟਰ ਨੂੰ, ਜਾਂ ਘਰੇ ਹੀ ਬੁਲਾ ਲੂੰਗਾ, ਇੱਥੇ ਲਾ ਜੂ ਟੀਕਾ।
ਚੰਗਾ ਚੰਗਾ ਪੁੱਤ, ਬਸ ਮੈਂ ਲਾਉਣੀ ਆ ਰੋਟੀ, ਤੂੰ ਵੀ ਖਾ ਲਈ ਭਾਈ, ਤੇਰਾ ਪਿਓ ਵੀ ਖਾ ਲੂ।
ਚੰਗਾ।